ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ ਆਇਓ, ਸਾਰੇ ਠੀਕ ਠਾਕ ਹੋਵੋਗੇ। ਤੇ ਜੀ ਦੋ ਹਜ਼ਾਰ ਪੱਚੀ ਹੁਣ ਜਾਣ ਲੱਗਾ, ਇੱਕ ਦਿਨ ਰਹਿ ਗਿਆ ਪ- ਦੋ ਹਜ਼ਾਰ ਪੱਚੀ ਦਾ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਐਂਟਰ ਹੋਣਾ। ਪਰ ਬਹੁਤ ਲੋਕਾਂ ਨੂੰ ਹੁਣ ਪੁਰਤਗਾਲ ਦੇ ਵਿੱਚ ਇਹ ਸਮੱਸਿਆ ਕਿ ਉਹਨਾਂ ਦੇ ਹਲੇ ਤੱਕ ਕਾਰਡ ਨਹੀਂ ਆਏ। ਉਹਨਾਂ ਨੂੰ ਕੀ ਕੁਝ ਕਰਨਾ ਚਾਹੀਦਾ ਕਿ ਉਹਨਾਂ ਦੇ ਕਾਰਡ ਮਿਲ ਜਾਵੇ ਜਾਂ ਉਹਨਾਂ ਦਾ ਸਟੇਟਸ ਹੀ ਪਤਾ ਲੱਗ ਜਾਵੇ ਕੀ ਹੋਏਗਾ, ਕੀ ਨਹੀਂ ਹੋਏਗਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਲੋਕਾਂ ਨੇ ਫਿੰਗਰ ਦਿੱਤੇ ਆ, ਦੋ ਹਜ਼ਾਰ ਪੱਚੀ ਨਿਕਲ ਗਿਆ ਤੇ ਛੱਬੀ ਆਉਣ ਵਾਲਾ, ਹਲੇ ਤੱਕ ਕਾਰਡ ਨਹੀਂ ਆਇਆ। ਬਹੁਤ ਲੋਕਾਂ ਦੇ ਕਾਰਡ ਆ ਵੀ ਗਏ ਆ, ਡੇਲੀ ਮੈਸੇਜ ਕਮੈਂਟ ਆ ਰਿਹਾ, ਕਾਰਡ ਰਿਸੀਵ ਹੋ ਰਿਹਾ ਲੋਕਾਂ ਦੇ। ਸੋ ਬਹੁਤ ਲੋਕ ਹਜੇ ਇਦਾਂ ਦੇ ਵੀ ਫਸੇ ਬੈਠੇ ਆ ਜਿਨ੍ਹਾਂ ਦਾ ਵਿਚਾਰਿਆਂ ਦਾ ਹਲੇ ਕੁਝ ਵੀ ਨਹੀਂ ਪਤਾ। ਸੋ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ, ਅੱਜ ਇਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਇਹ ਇਹ ਇਸ ਮਹੀਨੇ ਦੇ ਵਿੱਚ ਬਹੁਤ ਲੋਕਾਂ ਦੇ ਇਹ ਕਮੈਂਟ ਰਿਸੀਵ ਹੋਇਆ ਕਿ ਭਾਜੀ, ਮੈਂ AIMA ਦੇ ਵਿੱਚ ਆਪਣਾ ਸਟੇਟਸ ਪਤਾ ਕਰਨ ਗਿਆ ਸੀ ਤੇ ਉਹਨਾਂ ਨੇ ਮੇਰੇ ਬਾਇਓਮੈਟ੍ਰਿਕ ਲੈਤੇ ਆ। ਬਹੁਤ ਲੋਕਾਂ ਨੂੰ ਇਹ ਕਹਿ ਰਹੇ ਕਿ ਸਾਨੂੰ ਬੁਲਾਇਆ ਜੀ, ਅਹ ਸਾਨੂੰ ਈਮੇਲ ਆਈ ਆ ਕਿ ਸਾਡੇ ਬਾਇਓਮੈਟ੍ਰਿਕ ਦੁਬਾਰੇ ਹੋਣੇ, ਸਾਤੋਂ ਡਾਕੂਮੈਂਟ ਦੁਬਾਰਾ ਮੰਗੇ ਆ। ਸੋ ਇਹ ਕੇਸ ਦਿਨ ਪਰ ਦਿਨ ਵੱਧਦੇ ਜਾ ਰਿਹਾ। ਲੋਕਾਂ ਨੂੰ ਹੁਣ ਇਸ ਤਰ੍ਹਾਂ ਦੀਆਂ ਮੇਲਸ ਜਾਂ ਉੱਥੇ ਜਾਂਦੇ ਆ, ਉਹਨਾਂ ਨੂੰ ਪਤਾ ਅਹ ਕਰਨ ਆਪਣਾ ਸਟੇਟਸ ਦਾ, ਤਾਂ ਉਹਨਾਂ ਦੇ ਫਿੰਗਰ ਲਿੱਤੇ ਜਾਂਦੇ ਆ, ਫੋਟੋ ਦੁਬਾਰੇ ਲਿੱਤੀ ਜਾਂਦੀ ਹੈ। ਸਿੰਸ AIMA ਤੋਂ ਵੀ ਸੇਮ ਇਸ ਤਰ੍ਹਾਂ ਦੇ ਕੇਸ ਬਹੁਤ ਜ਼ਿਆਦਾ ਆ ਰਹੇ ਆ। ਸੋ ਮੈਂ ਤੁਹਾਨੂੰ ਹਮੇਸ਼ਾ ਵੀ ਇਹ ਵੀਡੀਓ ਦੇ ਵਿੱਚ, ਜੋ ਵੀ ਮੇਰੀਆਂ ਪਹਿਲੀਆਂ ਵੀਡੀਓ, ਉਹਨਾਂ 'ਚ ਵੀ ਮੈਂ ਤੁਹਾਨੂੰ ਇਹੀ ਗੱਲ ਕਹਿੰਦਾ ਹੁੰਦਾ ਕਿ ਜਿਨ੍ਹਾਂ ਨੂੰ ਸਾਲ ਤੋਂ ਉੱਤੇ ਹੋ ਗਿਆ ਨਾ ਫਿੰਗਰ ਦਿੱਤਿਆਂ ਨੂੰ, ਉਹਨਾਂ ਲਈ ਸਮੱਸਿਆ ਵਾਕਈ ਹੀ ਬੜੀ ਆ। ਸੋ ਤੁਹਾਨੂੰ ਹੁਣ ਧੱਕੇ ਖਾਣੇ ਹੀ ਪੈਣੇ ਆ। ਪਤਾ ਬਹੁਤ ਦੇਰ ਹੋ ਗਈ, ਚਾਰ ਸਾਲ ਆਲਰੇਡੀ ਹੋ ਗਏ ਧੱਕੇ ਖਾਂਦਿਆਂ ਨੂੰ, ਪਰ ਥੋੜੇ ਜਿਹੇ ਹੋਰ ਤੁਹਾਨੂੰ ਖਾਣੇ ਪੈਣੇ ਆ। ਸੋ ਤੁਸੀਂ ਆਪਣੀ AIMA ਦੇ ਵਿੱਚ ਜਾਂਦੇ ਰਹੋ, ਈਮੇਲ ਕਰਦੇ ਰਹੋ, ਕਾਲ ਕਰਦੇ ਰਹੋ, ਪਿੱਛੇ ਪਏ ਰਹੋ ਜਦੋਂ ਤੱਕ ਤੁਹਾਡਾ ਕਾਰਡ ਨਹੀਂ ਆਉਂਦਾ। ਕਿਸੇ ਲਾਇਰ ਦੇ, ਕਿਸੇ ਏਜੰਟ ਦੇ ਹਜੇ ਭਰੋਸੇ ਨਾ ਬੈਠੋ, ਕਿਉਂਕਿ ਖੁਦ ਤੋਂ ਵੀ ਤੁਹਾਨੂੰ ਕੁਝ ਕਰਨਾ ਪੈਣਾ। ਠੀਕ ਆ, ਤੁਸੀਂ ਪੈਸੇ ਦਿੱਤੇ ਆ ਤਾਂ ਇਹਦੇ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਡਿਪੈਂਡ ਹੀ ਰਹੋ, ਤੁਸੀਂ ਖੁਦ ਵੀ ਜਾਂਦੇ ਰਹੋ AIMA ਦੇ, ਕਿਉਂਕਿ ਬਹੁਤ ਲੋਕਾਂ ਨੂੰ ਜਦੋਂ ਜਾਂਦੇ ਆ, ਉਹਨਾਂ ਦੇ ਬਾਇਓਮੈਟ੍ਰਿਕ ਦੁਬਾਰਾ ਲਿੱਤੇ ਜਾਂਦੇ ਆ, ਉਹਨਾਂ ਦੀ ਫੋਟੋ ਦੁਬਾਰਾ ਲਿੱਤੀ ਜਾਂਦੀ ਆ। ਸੋ ਇਹ ਨਾ ਹੋਵੇ ਜਿਨ੍ਹਾਂ ਨੂੰ ਸਾਲ ਤੋਂ ਉੱਤੇ ਹੋ ਗਿਆ ਬਾਇਓਮੈਟ੍ਰਿਕ ਦਿੱਤੇ, ਤੁਹਾਡੇ ਵੀ ਡਾਕੂਮੈਂਟ ਇੱਧਰ ਉੱਧਰ ਹੋ ਜਾਵੇ, ਜਾਂ ਬਹੁਤ ਲੋਕਾਂ ਦੀਆਂ ਫੋਟੋਆਂ ਹੀ ਸਹੀ ਨਹੀਂ ਸੀ ਆਈਆਂ, ਤਾਂ ਕਰਕੇ ਉਹਨਾਂ ਦੇ ਕਾਰਡ ਨਹੀਂ ਆ ਰਹੇ। ਤੇ ਇਹ ਨਾ ਤੁਸੀਂ ਸੋਚੋ ਕਿ AIMA ਤੁਹਾਨੂੰ ਇਨਫੋਰਮ ਕਰੂੰਗੀ, ਮੇਲ ਭੇਜੂੰਗੀ, ਕਿਉਂਕਿ AIMA ਦੇ ਉੱਪਰ ਕੰਮ ਦਾ ਪ੍ਰੈਸ਼ਰ ਤੁਹਾਨੂੰ ਪਤਾ ਹੀ ਆ। ਤੇ ਬਾਕੀ ਤੁਸੀਂ ਉਹਨਾਂ ਦਾ ਕੰਮਕਾਰ ਵੀ ਦੇਖ ਹੀ ਲਿਆ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਆ। ਉਹਨਾਂ ਦਾ ਕੋਈ ਸੁਰ ਸਿੱਧਾ ਨਹੀਂ, ਪਹਿਲਿਆਂ ਨੂੰ ਪਿੱਛੇ, ਪਿੱਛਿਆਂ ਨੂੰ ਪਹਿਲਾਂ, ਕਦੋਂ ਕਿਸੇ ਨੂੰ ਕਾਰਡ ਦੇ ਦੇਣਾ, ਕਦੋਂ ਕਿਸੇ ਨੂੰ ਕੋਈ ਫਾਲਟ ਆ ਜਾਣਾ, ਕਿਸੇ ਦਾ ਕੁਝ ਨਹੀਂ ਪਤਾ ਲੱਗ ਰਿਹਾ। ਸੋ ਆਪਣੀ ਰਿਸਪੌਂਸਿਬਿਲਿਟੀ ਆ, ਆਪਣਾ ਕੰਮ ਆ, ਆਪਣੀ ਮਿਹਨਤ ਆ, ਸੋ ਤੁਹਾਨੂੰ ਆਪ ਜਾਣਾ ਚਾਹੀਦਾ। ਮੈਂ ਤੁਹਾਨੂੰ ਹਾਈ ਰੈਕਮੈਂਡ ਕਰੂੰਗਾ ਕਿ ਤੁਸੀਂ AIMA ਦੇ ਵਿੱਚ ਜਾਓ। ਪਤਾ ਬਹੁਤ ਭਰਾਵਾਂ ਦੇ ਕਮੈਂਟ ਇਹ ਹੋਣਗੇ, ਸਾਨੂੰ ਤਾਂ ਜੀ ਐਂਟਰ ਨਹੀਂ ਹੋਣ ਦਿੰਦੇ, ਅਸੀਂ ਤਾਂ ਲਾਈਨਾਂ ਦੇ ਵਿੱਚ ਖੜ ਖੜ ਕੇ ਵੀ ਦੇਖ ਲਿਆ ਜੀ, ਸਾਨੂੰ ਤਾਂ ਕਹਿ ਦਿੰਦੇ ਆ ਵੇਟ ਕਰੋ। ਪਰ ਬਹੁਤ ਭਰਾ ਜਿਹੜੇ ਵੀਡੀਓ ਦੇ ਥੱਲੇ ਕਮੈਂਟ ਕਰਦੇ ਕਿ ਮੈਂ ਗਿਆ ਸੀਗਾ, ਮੇਰੇ ਨਾਲ ਇਦਾਂ ਹੋਈ, ਮੇਰੇ ਬਾਇਓਮੈਟ੍ਰਿਕ ਲੈ ਲਏ, ਤਾਂ ਉਹ ਵੀ ਤਾਂ ਜਾਂਦੇ ਹੀ ਆ। ਸੋ ਉਹਨਾਂ ਨੇ ਵੀ ਧੱਕੇ ਖਾਦੇ ਆ। ਸੋ ਕਿਸਮਤ ਅੱਜ ਤੁਹਾਡੀ ਨਹੀਂ ਸਹੀ, ਅੱਜ ਤੁਹਾਡੀ ਨੰਬਰ ਨਹੀਂ ਆਇਆ, ਅੱਜ ਤੁਹਾਡੀ ਵਾਰੀ ਨਹੀਂ ਹੈ, ਕੱਲ ਆ ਜਾਏਗੀ। ਕਿਉਂਕਿ ਮੋਸਟਲੀ ਇਹ AIMA ਦੇ ਵਿੱਚ ਇਦਾਂ ਹੁੰਦਾ ਕਿ ਉਹਨਾਂ ਨੇ ਦਸ ਪੰਦਰਾਂ ਬੰਦਿਆਂ ਨੂੰ ਹੀ ਅੰਦਰ ਬੁਲਾਉਣਾ ਹੁੰਦਾ, ਇਨਫੋਰਮ ਕਰਨਾ ਹੁੰਦਾ, ਜਾਂ ਕਿਸੇ ਦਿਨ ਉਹਨਾਂ ਦੀ ਅਪਾਇੰਟਮੈਂਟ ਘੱਟ ਹੁੰਦੀ ਆ, ਉਹ ਬੰਦਿਆਂ ਨੂੰ ਅੰਦਰ ਲੈਂਦੇ ਆ ਜ਼ਿਆਦਾ, ਬਾਕੀ ਨਹੀਂ ਅਪਾਇੰਟਮੈਂਟ ਤੇ ਹੀ ਕੰਮ ਚੱਲਦਾ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਕਿਹੜੀ AIMA 'ਚ ਆ, ਪਤਾ ਕਰਦੇ ਰਹੋ ਆਪਣੇ ਯਾਰਾਂ ਦੋਸਤਾਂ ਨੂੰ ਕਿਹੜੀ AIMA ਦੇ ਵਿੱਚ ਅੰਦਰ ਐਂਟਰੀ ਮਿਲਦੀ ਆ ਔਰ ਕਿੰਨੇ ਬੰਦਿਆਂ ਨੂੰ ਐਂਟਰੀ ਮਿਲਦੀ ਆ, ਕਿਉਂਕਿ ਅਮਰੀਕਾ ਸ਼ੈਫ ਦੇ ਮੈਨੂੰ ਬਹੁਤ ਲੋਕਾਂ ਦੇ ਕਮੈਂਟ ਆਏ ਹੋਏ ਆ ਕਿ ਅਸੀਂ ਗਏ ਸੀਗੇ, ਉਹ ਸਿਰਫ ਸਿਰਫ ਪਹਿਲੇ ਜਿਹੜੇ ਦਸ ਬੰਦੇ ਹੁੰਦੇ ਆ, ਦਸ ਬੰਦਿਆਂ ਨੂੰ ਹੀ ਟੋਕਨ ਦਿੰਦੇ ਆ, ਲਾਈਨ ਦੇ ਵਿੱਚ ਲੱਗਦੇ ਆ, ਸਵੇਰੇ ਲਾਈਨ ਲੱਗ ਜਾਂਦੀ ਆ, ਉਸ ਤੋਂ ਬਾਅਦ ਵਾਲੇ ਨੂੰ ਕਿਸੇ ਨੂੰ ਵੀ ਕੁਝ ਨਹੀਂ ਦੱਸਦੇ, ਨਾ ਐਂਟਰੀ ਦਿੰਦੇ ਆ। ਸੋ ਇਸ ਤਰ੍ਹਾਂ ਦੇ ਨਿਯਮ ਹੁੰਦੇ ਜਿਹੜੇ ਤੁਹਾਨੂੰ ਨਹੀਂ ਪਤਾ ਹੁੰਦੇ। ਜਿਹੜੇ ਬਾਅਦ ਵਾਲੇ ਹੁੰਦੇ ਆ, ਫਿਰ ਉਹ ਕਮੈਂਟ ਨੀਚੇ ਇਹ ਕਰਦੇ, ਸਾਨੂੰ ਤਾਂ ਜੀ ਐਂਟਰੀ ਨਹੀਂ ਦਿੱਤੀ, ਸਾਨੂੰ ਤਾਂ ਕੁਝ ਦੱਸਿਆ ਨਹੀਂ, ਕੋਈ ਫਾਇਦਾ ਨਹੀਂ, ਅਸੀਂ ਤਾਂ ਸਾਰੀ ਰਾਤ ਦੇ ਖੜੇ ਰਹੇ। ਸੋ ਮੇਰਾ ਵੀਰ, ਤੁਹਾਡਾ ਕੰਮ ਆ, ਧੱਕੇ ਵੀ ਤੁਹਾਨੂੰ ਹੀ ਖਾਣੇ ਪੈਣੇ ਆ। ਸੋ ਬਾਕੀ ਤੁਹਾਡੀ ਮਰਜ਼ੀ ਆ, ਵੇਟ ਕਰਨੀ ਹੈ ਵੇਟ ਕਰੋ, ਸਾਲ ਹੋ ਗਿਆ ਵੇਟ ਕਰਦੇ ਆ ਤੁਹਾਨੂੰ, ਕਦੇ ਤੁਹਾਨੂੰ AIMA ਦੱਸੇਗੀ ਭਾਈ ਫੋਟੋ ਨਹੀਂ ਆਈ, ਤੁਹਾਡੇ ਬਾਇਓਮੈਟ੍ਰਿਕ ਦੁਬਾਰੇ ਹੋਣੇ ਆ ਜਾਂ ਕੋਈ ਵੀ। ਹਾਂ, ਇਹ ਵੀ ਹੈ ਕਿ ਕੰਟੀਨਿਊ ਪ੍ਰਪੋਜ਼ ਟੂ ਰਿਜੈਕਸ਼ਨ ਵਾਲਿਆਂ ਦੇ ਅਪਰੂਵ ਵੀ ਹੋ ਰਹੇ ਆ ਕੇਸ, ਹਰ ਰੋਜ਼ ਇਦਾਂ ਦੇ ਕਮੈਂਟ ਵੀ ਆ ਰਹੇ ਆ, ਕਾਰਡ ਵੀ ਰਿਸੀਵ ਹੋ ਰਹੇ ਆ। ਤਾਂ ਇਹ ਨਹੀਂ ਹੈਗਾ ਕਿ ਹੁਣ ਜਿਹੜੇ ਰਹਿ ਗਏ ਉਹਨਾਂ ਸਾਰਿਆਂ ਤੇ ਹੀ ਇਹ ਸੀਨ ਹੋਏਗਾ ਜੀ, ਉਹਨਾਂ ਦੇ ਬਾਇਓਮੈਟ੍ਰਿਕ ਦੁਬਾਰੇ ਹੋਣੇ ਆ ਜੀ, ਨਾ, ਸਾਰਿਆਂ ਦਾ ਨਹੀਂ, ਪਰ ਫਿਰ ਵੀ ਆਪਣਾ ਫਰਜ਼ ਬਣਦਾ ਕਿ ਹੁਣ ਸਾਲ ਤੋਂ ਉੱਤੇ ਹੋ ਗਿਆ। ਬਾਕੀ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਰੱਬਾ ਸਾਰਿਆਂ ਦੇ ਕਾਰਡ ਜਲਦੀ ਜਲਦੀ ਆ ਜਾਵੇ, ਕਿਉਂਕਿ AIMA ਆਪਣੇ ਵੱਲੋਂ ਤਾਂ ਪੂਰੀ ਤੇਜ਼ੀ ਦਿਖਾਉਂਦੀ ਪਈ ਆ। ਹੁਣ ਜਨਵਰੀ ਜਾਂ ਫਰਵਰੀ ਜਿਨ੍ਹਾਂ ਦੇ ਰੀਨਿਊਅਲ ਹੋਣੇ ਆ, ਉਹਨਾਂ ਦੇ ਲਈ ਵੀ ਪੋਰਟਲ ਓਪਨ ਕਰਤੇ ਤੇ ਸਪੀਡ ਲਈ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਤਾਦ ਜਲਦੀ ਜਲਦੀ ਲੋਕਾਂ ਦੇ ਕਾਰਡ ਉਹਨਾਂ ਦੇ ਡਿਲੀਵਰ ਕਰਾਂਗੇ। ਪਰ ਉਹ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ ਜਿਨ੍ਹਾਂ ਨੂੰ ਆਲਰੇਡੀ ਇੱਕ ਸਾਲ ਤੋਂ ਫਸਿਆਂ ਨੂੰ ਹੋ ਗਿਆ, ਇੱਕ ਸਾਲ ਹੋ ਗਿਆ ਉਹਨਾਂ ਨੂੰ, ਪਰ ਉਹਨਾਂ ਦਾ ਹਜੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ। ਬਾਕੀ ਤੁਸੀਂ ਇਸ ਦੇ ਬਾਰੇ ਕੀ ਕਹਿ ਰਹੇ ਆ, ਤੁਹਾਡੀ ਕੀ ਸੋਚ ਆ, ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸ ਦਿਓ। ਔਰ ਵੀਡੀਓ ਤੁਹਾਡੇ ਲਈ ਥੋੜੀ ਜਿਹੀ ਹੈਲਪਫੁਲ ਰਹੀ ਹੋਵੇ ਜਾਂ ਤੁਹਾਨੂੰ ਲੱਗਾ ਹੋਵੇ ਕਿ ਹਾਂ ਵਾਕਈ ਕੁਝ ਕੰਮ ਦੀ ਚੀਜ਼ ਮਿਲੀ ਹੈ ਇਸ ਵੀਡੀਓ 'ਚ, ਸੋ ਪਲੀਜ਼ ਪਲੀਜ਼ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ। ਬਾਕੀ ਅਗਰ ਵੀਡੀਓ ਤੇ ਯਾਰ ਚੈਨਲ ਤੇ ਨਵੇਂ ਆ, ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਮਿਲਦੀ ਰਹੇ। ਬਾਕੀ ਮਿਲਦੇ ਆ ਨਵੀਂ ਅਪਡੇਟ ਦੇ ਨਾਲ। Thank you.